ਅੱਜ ਦੇ ਹਾਲਾਤ ਤਾਂ ਬਹੁਤ ਮਾੜੇ ਨੇ ਜੀ। ਨਾ ਤਾਂ ਕੋਈ ਜਨਤਾ ਸੁਰੱਖਿਅਤ ਹੈਗੀ ਅੱਜ ਕੱਲ੍ਹ ਦੇ ਵਿੱਚ। ਗੈਂਗਸਟਰ ਜ਼ਿਆਦਾ ਵੱਧ ਗਏ, ਲੁੱਟ ਖਸੁੱਟ ਜ਼ਿਆਦਾ ਵੱਧ ਗਈ ਆ। ਹੁਣ ਆਹ ਪਿੱਛੇ ਜੀ ਕੱਲ੍ਹ ਪਰਸੋਂ ਦੀ ਗੱਲ ਆ, ਇੱਕ ਵਿਚਾਰੀ ਲੇਡੀਜ਼ ਸਮਾਣੇ ਦੇ ਵਿੱਚ ਉਹ ਆਪਣੇ ਘਰ ਘਰੇਲੂ ਸਮਾਨ ਵਾਸਤੇ ਆ ਰਹੀ ਸੀਗੀ, ਤਾਂ ਕਿ ਲੋਕਾਂ ਨੇ, ਨਸ਼ਾਈ ਬੰਦੇ ਸੀ ਜਿਹੜੇ ਗੈਂਗਸਟਰ ਲੋਕ, ਉਹਨੂੰ ਵਿਚਾਰੀ ਨੂੰ ਖਿੱਚ ਕੇ ਲੈ ਗਏ, ਉਹਦੇ ਸੱਟਾਂ ਲੱਗੀਆਂ। ਦੱਸੋ ਜੀ, ਆਮ ਬੰਦੇ ਨੂੰ ਤਾਂ ਨਿਕਲਣਾ ਵੀ ਅੱਜ ਕੱਲ੍ਹ ਬਹੁਤ ਦੁਰੂਭਰ, ਯਾਨੀ ਕਿ ਮਾੜਾ ਹੋ ਗਿਆ ਕਿ ਜਿਹੜੇ ਬੰਦੇ ਚੰਗੇ ਨੇ ਉਹ ਇਹ ਹਿਸਾਬ ਲਾ ਲਓ ਵੀ ਬੱਚੀਆਂ ਵੀ ਸੇਫ ਨਹੀਂ ਹੈਗੀਆਂ। ਲੋਕ ਨਸ਼ਾ ਇੰਨਾ ਵੱਧ ਚੁੱਕਿਆ ਕਿ ਲੋਕਾਂ ਨੂੰ ਆਪਣੇ ਘਰਾਂ ਚੋਂ ਨਿਕਲਣ ਨੂੰ ਵੀ ਡਰ ਲੱਗਦਾ। ਕੋਈ ਵੀ ਬੰਦਾ ਵਿਚਾਰਾ ਘਰੋਂ ਜਾਂਦਾ ਤਾਂ ਬੱਚਿਆਂ ਨੂੰ ਫਿਕਰ ਲੱਗਿਆ ਰਹਿੰਦਾ ਵੀ ਸਾਡੇ ਡੈਡੀ ਵਾਪਸੀ ਆਣਗੇ ਜਾਂ ਨਹੀਂ ਆਣਗੇ। ਸਾਰੇ ਪਾਸੇ ਹੀ ਆ ਜੀ, ਸ਼ਰੇਆਮ ਹੀ ਆ। ਪਰਸੋਂ ਚੌਥੇ ਦੀ ਗੱਲ ਆ, ਪਰਸੋਂ ਚੌਥੇ ਸਮਾਣੇ ਸ਼ਰੇਆਮ ਹੀ ਗੁੰਡਾਗਰਦੀ ਹੋ ਰਹੀ ਹੈ ਜੀ। ਕਿਸੇ ਪਾਸੇ ਵੀ ਚਲੇ ਜਾਓ, ਹਰੇਕ ਪਾਸੇ ਹੀ ਗੁੰਡਾਗਰਦੀ ਦਾ ਪੂਰਾ ਨੰਗਾ ਨਾਚ ਨਚਾਇਆ ਜਾ ਰਿਹਾ ਹੈ। ਤਾਂ ਕਿ ਮੈਂ ਅਪੀਲ ਕਰਦਾ ਸਰਕਾਰਾਂ ਨੂੰ ਕਿ ਇਹਨਾਂ ਵੱਲ ਨੱਥ ਪਾਈ ਜਾਵੇ, ਤਾਂ ਬੇਰੁਜ਼ਗਾਰੀ ਖਤਮ ਕੀਤੀ ਜਾਵੇ। ਹੁਣ ਤੁਸੀਂ ਬੇਰੁਜ਼ਗਾਰੀ ਕੰਨੀ 'ਚ ਵੀ ਚਲੇ ਜਾਓ, ਬੇਰੁਜ਼ਗਾਰ ਕੰਨੀਓ ਵੀ ਕੋਈ ਧਿਆਨ ਨਹੀਂ ਦੇ ਰਹੇ ਹੈਗੇ। ਹੁਣ ਕੰਟਰੈਕਟ ਬੇਸ ਤੇ ਠੇਕੇਦਾਰੀ ਸਿਸਟਮ 'ਚ ਹਰੇਕ ਮਹਿਕਮੇ 'ਚ ਬੰਦੇ ਰੱਖੇ ਹੋਏ ਆ, ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਕਿਸੇ ਨੂੰ 10,000 ਦੇ ਰਹੇ ਨੇ, ਕਿਸੇ ਨੂੰ 8,000 ਦੇ ਰਹੇ ਨੇ ਤਨਖਾਹ। ਕੋਈ ਸਰਕਾਰ ਉਹਨਾਂ ਵੱਲ ਧਿਆਨ ਨਹੀਂ ਹੈਗੀ। 20-20 ਸਾਲ, 25-25 ਸਾਲ ਹੋ ਗਏ ਉਹਨਾਂ ਨੂੰ ਕੰਮ ਕਰਦਿਆਂ ਨੂੰ।